ਹੋਰਾਂ ਨੂੰ ਵੀ ਸਪਲਾਈ ਦੇਊਗਾ ਇੱਥੇ ਕਿ ਇਕੱਲੇ ਇਸੇ ਕਾਊਂਟਰ ਤੇ ਰਹੂਗੀ ਇਕੱਲੇ?
ਕੋਈ ਵੀ ਲੈ ਸਕਦਾ। ਸਾਡੇ ਇਸ ਰਿਟੇਲ ਆਊਟਲੈਟ ਦੇ ਉੱਤੋਂ ਹੋਲਸੇਲ ਲਈ ਵੀ ਟਿਕਟ ਅਵੇਲੇਬਲ ਨੇ, ਰਿਟੇਲ ਲਈ ਵੀ।
ਠੀਕ ਹੈ।
ਔਰ ਇਸ ਤੋਂ ਇਲਾਵਾ, ਦੀਵਾਲੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਲੋਟਰੀਜ਼ ਪੰਜਾਬ ਗਵਰਨਮੈਂਟ ਦੀਆਂ ਚੱਲਦੀਆਂ ਨੇ, ਜਿਹੜੀਆਂ ਕਿ ਗਰੰਟਡ ਟੂ ਪਬਲਿਕ ਨੇ, ਜਿਵੇਂ ਕਿ ਉਹਨਾਂ ਦੀ 200 ਦੀ ਮੰਥਲੀ ਲੋਟਰੀ ਆ, ਜਿਹੜੀ ਐਵਰੀ ਫਸਟ ਸੈਚਰਡੇ ਨਿਕਲਦੀ ਆ ਤੇ ਇਸ ਵਾਰ ਵੀ 4/10 ਨੂੰ ਨਿਕਲਣ ਜਾ ਰਹੀ ਹੈ। ਇਹਦਾ ਵੀ first prize guaranteed to public ਆ। ਇਸ ਤੋਂ ਇਲਾਵਾ ਸਾਡੇ ਕੋਲ ਸਿੱਕਮ, ਨਾਗਾਲੈਂਡ ਸਟੇਟ ਦੀਆਂ ਵੀ ਲੋਟਰੀਜ਼ ਨੇ, ਜਿਹਦੇ ਵਿੱਚ ਸਿੱਕਮ ਗਵਰਨਮੈਂਟ ਦੀ ਪੂਜਾ ਬੰਪਰ ਆ, ਜਿਹੜਾ ਕਿ 11 ਅਕਤੂਬਰ ਨੂੰ ਕੱਢਿਆ ਜਾਵੇਗਾ। ਇਹਦਾ ਪ੍ਰਾਈਜ਼ ਵੀ ਗਰੰਟਡ ਟੂ ਪਬਲਿਕ ਆ। 3 ਕਰੋੜ ਦਾ ਫਸਟ ਪ੍ਰਾਈਜ਼ ਆ, ਜਿਹੜਾ ਗਰੰਟਡ ਟੂ ਪਬਲਿਕ ਹੈ। ਜਿੰਨੀਆਂ ਵੀ ਇਹ ਲੋਟਰੀਜ਼ ਨੇ, ਇਹ ਸਾਰੀਆਂ ਹੀ ਸਰਕਾਰ ਦੀਆਂ ਲੋਟਰੀਜ਼ ਨੇ, ਕੋਈ ਪ੍ਰਾਈਵੇਟ ਲੋਟਰੀ ਨਹੀਂ, ਔਰ ਅਸੀਂ ਸਾਰੀਆਂ ਸਰਕਾਰ ਦੀਆਂ ਲੋਟਰੀਜ਼ ਨੂੰ ਹੀ ਡੀਲ ਕਰਦੇ ਹਾਂ। ਇਸ ਤਰ੍ਹਾਂ ਦੇ ਵੀ ਜਿਹੜੇ ਡੋਰ ਟੂ ਡੋਰ ਸਰਵਿਸ ਕਰਦੇ ਨੇ, ਉਹ ਲੋਕਾਂ ਨੂੰ ਸ਼ਾਪ ਟੂ ਸ਼ਾਪ ਜਾ ਕੇ ਵੀ ਲੋਟਰੀ ਸੇਲ ਕਰਦੇ ਨੇ। ਜਿਨ੍ਹਾਂ ਕੋਲ ਸਾਡਾ ਜਿਹੜਾ ਬਿੱਲ ਹੁੰਦਾ ਆ, ਜਿਵੇਂ ਪ੍ਰਿੰਸ ਲੋਟਰੀ ਏਜੰਸੀ ਆ ਸਾਡੀ ਇੱਥੇ, ਤੇ ਉਹ ਆਪਣਾ ਬਿੱਲ ਕੱਟ ਕੇ ਉਹਨਾਂ ਨੂੰ ਦਿੰਦੇ, ਤੁਸੀਂ ਵੈਰੀਫਾਈ ਕਰਕੇ ਉਹਨਾਂ ਕੋਲ ਵੀ ਟਿਕਟ ਲੈ ਸਕਦੇ। ਟਿਕਟ ਸਾਰੀਆਂ ਵੈਲਿਡ ਨੇ ਔਰ ਇਹਦੇ ਵਿੱਚ ਬਾਰ ਕੋਡਸ ਲੱਗੇ ਹੁੰਦੇ ਨੇ, ਤੁਸੀਂ ਉਹਨੂੰ ਸਕੈਨ ਕਰਕੇ ਵੀ ਚੈੱਕ ਕਰ ਸਕਦੇ ਟਿਕਟ ਫੇਕ ਤਾਂ ਨਹੀਂ, ਓਰੀਜਨਲ ਆ। ਔਰ ਬਕਾਇਦਾ ਟਿਕਟ ਦੇ ਬੈਕ ਸਾਈਡ ਦੇ ਉੱਤੇ ਟਿਕਟ ਦੇ ਉੱਤੇ ਸਟੈਂਪ ਵੀ ਲੱਗੀ ਹੁੰਦੀ ਆ, ਮੋਹਰ ਵੀ ਲੱਗੀ ਹੁੰਦੀ ਆ, ਤਾਂ ਆਪਾਂ ਉਹਦੇ ਵਿੱਚੋਂ ਵੀ ਫੋਨ ਕਰਕੇ ਵੀ ਵੈਰੀਫਾਈ ਕਰ ਸਕਦੇ ਆ ਵੀ ਇਹ ਟਿਕਟ ਓਰੀਜਨਲ ਆ, ਵੈਰੀਫਾਈਡ ਆ, ਕਿਸੇ ਆਥੋਰਾਈਜ਼ਡ ਏਜੰਸੀ ਤੋਂ ਆਈ ਹੋਈ ਹੈ ਕਿ ਨਹੀਂ ਆਈ ਹੋਈ। ਮਤਲਬ ਕਿ ਫੇਕ ਵਾਲੇ ਚੱਕਰ ਨੂੰ ਆਪਾਂ ਜ਼ਰੂਰ ਚੈੱਕ ਕਰਨਾ ਔਰ ਆਪਾਂ ਚੈੱਕ ਕਰ ਸਕਦੇ ਹਾਂ। ਜਿਹੜੇ ਸਾਡੇ ਬਹੁਤ ਸਾਰੇ ਸੈਲਰ ਨੇ ਜਿਹੜੇ ਡੋਰ ਟੂ ਡੋਰ ਜਾ ਕੇ ਸੇਲ ਜਿਹੜੀ ਟਿਕਟਸ ਕਰਦੇ ਨੇ, ਆਪਾਂ ਉਹਨਾਂ ਕੋਲ ਵੀ ਟਿਕਟ ਪਰਚੇਜ਼ ਕਰ ਸਕਦੇ ਹਾਂ।
ਠੀਕ ਹੈ ਸਰ, ਇਹ ਜਿਵੇਂ ਇਹ ਕਾਊਂਟਰ ਹੈਗਾ ਜਿਹੜਾ, ਇਹ ਹੋਰਾਂ ਨੂੰ ਵੀ ਸਪਲਾਈ ਦੇਊਗਾ ਇੱਥੇ ਕਿ ਇਕੱਲੇ ਇਸੇ ਕਾਊਂਟਰ ਤੇ ਰਹੂਗੀ ਇਕੱਲੇ?
ਕੋਈ ਵੀ ਲੈ ਸਕਦਾ। ਸਾਡੇ ਇਸ ਰਿਟੇਲ ਆਊਟਲੈਟ ਦੇ ਉੱਤੋਂ ਹੋਲਸੇਲ ਲਈ ਵੀ ਟਿਕਟ ਅਵੇਲੇਬਲ ਨੇ, ਰਿਟੇਲ ਲਈ ਵੀ।
ਠੀਕ ਹੈ।
ਔਰ ਇਸ ਤੋਂ ਇਲਾਵਾ, ਦੀਵਾਲੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਲੋਟਰੀਜ਼ ਪੰਜਾਬ ਗਵਰਨਮੈਂਟ ਦੀਆਂ ਚੱਲਦੀਆਂ ਨੇ, ਜਿਹੜੀਆਂ ਕਿ ਗਰੰਟਡ ਟੂ ਪਬਲਿਕ ਨੇ, ਜਿਵੇਂ ਕਿ ਉਹਨਾਂ ਦੀ 200 ਦੀ ਮੰਥਲੀ ਲੋਟਰੀ ਆ, ਜਿਹੜੀ ਐਵਰੀ ਫਸਟ ਸੈਚਰਡੇ ਨਿਕਲਦੀ ਆ ਤੇ ਇਸ ਵਾਰ ਵੀ 4/10 ਨੂੰ ਨਿਕਲਣ ਜਾ ਰਹੀ ਹੈ। ਇਹਦਾ ਵੀ first prize guaranteed to public ਆ। ਇਸ ਤੋਂ ਇਲਾਵਾ ਸਾਡੇ ਕੋਲ ਸਿੱਕਮ, ਨਾਗਾਲੈਂਡ ਸਟੇਟ ਦੀਆਂ ਵੀ ਲੋਟਰੀਜ਼ ਨੇ, ਜਿਹਦੇ ਵਿੱਚ ਸਿੱਕਮ ਗਵਰਨਮੈਂਟ ਦੀ ਪੂਜਾ ਬੰਪਰ ਆ, ਜਿਹੜਾ ਕਿ 11 ਅਕਤੂਬਰ ਨੂੰ ਕੱਢਿਆ ਜਾਵੇਗਾ। ਇਹਦਾ ਪ੍ਰਾਈਜ਼ ਵੀ ਗਰੰਟਡ ਟੂ ਪਬਲਿਕ ਆ। 3 ਕਰੋੜ ਦਾ ਫਸਟ ਪ੍ਰਾਈਜ਼ ਆ, ਜਿਹੜਾ ਗਰੰਟਡ ਟੂ ਪਬਲਿਕ ਹੈ। ਜਿੰਨੀਆਂ ਵੀ ਇਹ ਲੋਟਰੀਜ਼ ਨੇ, ਇਹ ਸਾਰੀਆਂ ਹੀ ਸਰਕਾਰ ਦੀਆਂ ਲੋਟਰੀਜ਼ ਨੇ, ਕੋਈ ਪ੍ਰਾਈਵੇਟ ਲੋਟਰੀ ਨਹੀਂ, ਔਰ ਅਸੀਂ ਸਾਰੀਆਂ ਸਰਕਾਰ ਦੀਆਂ ਲੋਟਰੀਜ਼ ਨੂੰ ਹੀ ਡੀਲ ਕਰਦੇ ਹਾਂ।
ਬਾਈ ਬਾਅਦ ਕਰ ਲੈਂਦੇ ਹਾਂ। ਆ ਜਾਓ ਅੱਗੇ ਹੀ। ਆਓ ਸਰ।
ਆ ਬੇਟਾ ਜੀ, ਆਪਣੀ ਦੁਕਾਨ ਹੈ। ਕਲ ਕਮਲਾਂ ਨਾਲ ਐਤਕੀਂ 11 ਕਰੋੜ ਤੁਸੀਂ ਧੂਰੀ ਤੇ ਲੱਗੀਆਂ ਹੋਊਗੀ। ਭਨੋਟ ਸਾਹਿਬ ਦਾ ਬਹੁਤ ਬੜਾ ਅਹਿਸਾਨ ਹੈ ਜੀ।
ਅੱਜ ਜੋ ਪੰਜਾਬ ਸਰਕਾਰ ਦੀ ਲਾਟਰੀ ਦਾ ਧੂਰੀ ਵਿੱਚ ਆਫਿਸ ਖੁੱਲ੍ਹਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸ਼ਿਵ ਜੀ?
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਸਾਡੇ ਪ੍ਰਿੰਸ ਲਾਟਰੀ ਏਜੰਸੀ ਦੇ ਮਾਲਕ ਸਾਹਿਬਾਨ ਨੂੰ ਔਰ ਤਮਾਮ ਇਹਨਾਂ ਦੇ ਪਰਿਵਾਰ ਸਾਹਿਬਾਨ ਨੂੰ, ਜਿਨ੍ਹਾਂ ਨੇ ਧੂਰੀ ਦੇ ਵਿੱਚ ਇੱਕ ਹੋਰ ਆਪਦਾ ਆਊਟਲੈਟ ਨੂੰ ਖੋਲ੍ਹਿਆ ਹੈ। ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਇਸ ਵਾਰੀ ਜਿਹੜਾ ਦੀਵਾਲੀ ਦਾ ਬੰਪਰ ਹੋਵੇ, ਉਹ ਸਾਡੇ ਧੂਰੀ ਦੇ ਕਿਸੇ ਵੀ ਲੋੜਵੰਦ ਵਿਅਕਤੀ ਨੂੰ ਨਿਕਲ ਜਾਏ। ਔਰ 2027 ਦੇ ਵਿੱਚ ਮੈਂ ਕਹਿੰਦਾ ਇੱਕ ਸਾਨੂੰ ਵੀ ਕੱਢ ਦੇਣ, ਅਸੀਂ ਵੋਟਾਂ ਵੀ ਲੜਨੀਆਂ। ਇੱਕ ਸਾਨੂੰ ਖਰਚਾ ਵੀ ਚਾਹੀਦਾ ਭਾਈ, ਇੱਕ ਦੋ ਸਾਨੂੰ ਵੀ ਕੱਢ ਦੇ ਵੀਰੇ।
ਠੀਕ ਆ ਸਰ।
ਤੇ ਬਾਕੀ ਸਾਡੇ ਹਮੇਸ਼ਾ ਧੂਰੀ ਦੇ ਲੋਕਾਂ ਲਈ ਕਾਮਨਾ ਕਰਦੇ ਹਾਂ, ਅਰਦਾਸ ਕਰਦਾ ਸਾਡੇ ਭਰਾਵਾਂ ਦਾ ਕੰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰੇ, ਸਾਰੇ ਜਿਹੜੇ ਇਹਨਾਂ ਦੇ ਵਰਕਰ ਸਾਹਿਬਾਨ ਨੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਧੰਨਵਾਦ ਜੀ, ਸ਼ੁਕਰੀਆ ਜੀ ਬਹੁਤ ਬਹੁਤ ਸਰ, ਬਹੁਤ ਬਹੁਤ।
ਅਸੀਂ ਮਹਾਮਾਈ ਮੂਹਰੇ ਅਰਦਾਸ ਕਰਦੇ ਹਾਂ, ਧੂਰੀ ਦੇ ਵਿੱਚ ਐਤਕੀ ਭਨੋਟ ਸਾਹਿਬ ਦੇ ਸ਼ੁਭ ਹੱਥਾਂ ਦੇ ਨਾਲ ਸ਼ਿਬੂ ਵੀਰ ਜੀ ਨੂੰ 11 ਕਰੋੜ ਦਾ ਇਨਾਮ ਲੱਗੇ। ਆਪਣੇ ਕਰ ਕਮਲਾਂ ਦੇ ਨਾਲ ਧੂਰੀ ਵਾਸਤੇ ਵਿੱਚ ਹਰ ਵਕਤ ਹਰ ਇੱਕ ਛੋਟੇ ਵੱਡੇ ਭਾਈ ਨਾਲ ਖੜੇ ਨੇ। ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਪਹਿਲਾਂ ਤਾਂ ਭਨੋਟ ਸਾਹਿਬ ਦਾ, ਇਹਨਾਂ ਸਾਡੀ ਸੇਵਾ ਵੀ ਸਾਡੇ ਬੱਚੇ ਦੇ ਹਾਜ਼ਰ ਹੋਏ। ਦੂਜੀ ਮੈਂ ਵੀਰ ਜੀ ਦਾ ਬਹੁਤ ਬੜਾ ਧੰਨਵਾਦ ਕਰਦਾ ਵੀ ਐਤਕੀ 11 ਕਰੋੜ ਦੇ ਮਾਲਕ ਹੱਕਦਾਰ ਬਣ ਰਹੇ ਨੇ ਭਨੋਟ ਸਾਹਿਬ ਦੇ ਕਰ ਕਮਲਾਂ।